ਤੁਹਾਡਾ ਜਲੂਸ ਕੱਢਣਾ ਪੂਰਾ। ਉਹ ਬੰਦੇ ਬੁਲਾਣਾ ਕਿੱਥੇ ਬਾਕੀ ਦੇ? ਸਰੇਆਮ ਤੂੰ ਦਾਰੂ ਗੁਰੂ ਘਰ ਦੇ ਮੂਹਰੇ ਵੇਚਦਾ। ਕਿਸ ਵੇਚਦੇ ਵੇਚਦਾ? ਉਹਨੂੰ ਬੁਲਾ ਬਾਹਰ, ਬਾਹਰ ਕੱਢ ਉਹਨੂੰ ਬੁਲਾ ਫਿਰ ਬਾਹਰ।
ਮੈਂ ਬਰਖਲਾਫ ਹਾਂ ਇਸ ਚੀਜ਼ ਦੇ।
ਉਹਨੂੰ ਬੁਲਾ ਫਿਰ।
ਹਾਂ, ਉਹ ਆਂਦਾ, ਮੈਂ ਇਸ ਚੀਜ਼ ਦੇ ਬਰਖਲਾਫ ਹਾਂ।
ਸਰੇਆਮ ਤੁਸੀਂ ਗੁਰੂ ਘਰ ਦੇ ਮੂਹਰੇ ਦਾਰੂ ਵੇਚਦੇ ਆ, ਉੱਤੋਂ ਤੁਸੀਂ ਜੋ ਮੁੰਡਾ ਮਾਰ ਦੇਣਾ ਸੀਗਾ ਸਾਡੀ।
ਉਹ ਮੈਂ ਨਹੀਂ ਆ ਵਿੱਚ, ਉਹ ਮੈਂ ਨਹੀਂ ਆ ਵਿੱਚ ਮਹਾਰਾਜ, ਮੈਂ ਨਹੀਂ ਆ, ਮੇਰਾ ਕੋਈ ਰੋਲ ਨਹੀਂ।
ਸਰੇਆਮ ਦਾਰੂ ਵੇਚਦਾ ਬਾਈ ਜੀ ਇਹਨਾਂ ਦੇ ਬੰਦੇ, ਇਹਦੇ ਮਹੱਲੇ ਦਾ ਪਿੰਡ ਆ।
ਉਹ ਪ੍ਰਵਾਸੀ ਆ ਬਾਈ ਜੀ, ਪ੍ਰਵਾਸੀ ਆ, ਇੱਕ
ਉਹ ਪ੍ਰਵਾਸੀ ਆ ਭਈਆ ਆ,
ਪ੍ਰਵਾਸੀ ਲੋਕ ਆ
ਬਲੈਕ ਹੀ ਆ।
ਮੈਂ ਉਹਦੇ ਬਰਖਲਾਫ ਆ,
ਭਈਆ ਨਾ ਬਲਗਣਾ ਹੋਣਾ
ਦਾਰੂ ਵੇਚਦਾ ਨਾ ਉਹ, ਦਾਰੂ ਵੇਚਦਾ ਆ।
ਮੈਂ ਤੇਰੇ ਨਾਲ ਆ।
ਕਿਹੜੇ ਏਰੀਆ 'ਚ?
ਲਓ ਜੀ,
ਕਿਹੜੇ ਏਰੀਆ 'ਚ?
ਹਾਂ, ਵੇਚਦਾ ਦਾਰੂ ਮਹਾਰਾਜ,
ਕਿਹੜੇ ਏਰੀਆ 'ਚ?
ਟਰਾਂਸਪੋਰਟ ਨਗਰ ਏਰੀਆ ਵਿੱਚ ਸਰੇਆਮ ਵੇਚਦਾ ਜੀ,
ਵੇਚਦਾ ਦਾਰੂ ਮਹੱਲੇ ਦੇ ਵਿੱਚ
ਦਾਰੂ ਵੇਚਦਾ, ਚਿੱਟਾ ਵੇਚਦਾ ਸ਼ਰੇਆਮ, ਠੀਕ ਹੈ
ਸਰੇਆਮ।
ਸ਼ਰੇਆਮ ਵੇਚਦਾ।
ਨਾ?
ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜਥੇਦਾਰ ਹੈ
ਮੇਰਾ ਨਾਮ ਹੈ ਜੀ
ਮੈਂ ਬਾਬਾ ਜੀ, ਮੈਂ ਤੁਹਾਡੇ ਨਾਲ ਆ, ਮੈਂ
ਟਰਾਂਸਪੋਰਟ ਨਗਰ ਵਾਲੇ। ਕੁਛ ਮੇਰਾ
ਬਾਬਾ ਜੀ, ਕੀ ਮਾਮਲਾ ਹੋਇਆ?
ਤੁਹਾਡੇ ਨਾਲ ਆ, ਮੈਂ ਇਸ ਚੀਜ਼ ਦਾ
ਗੁਰੂ ਘਰ ਦੇ ਮੂਹਰੇ ਦਾਰੂ ਵੇਚਣਾ ਹੀ ਬੰਦ ਕੀਤਾ ਸੀਗਾ ਮੁੰਡੇ ਨੇ
ਅਸੀਂ ਇਹਨੂੰ ਫੜਿਆ ਵੀ ਸੀ ਇੱਕ ਵਾਰੀ
ਹਾਂ,
ਤੇ ਇਹ ਭੱਜ ਗਿਆ।
ਠੀਕ ਹੈ।
ਸਾਡੇ ਕੋਲ ਸ਼ਰਾਬ ਦੀਆਂ ਬੋਤਲਾਂ ਹਜੇ ਵੀ ਪਈਆਂ ਹੋਣੀਆਂ ਜੀ, ਉੱਥੇ ਪਈਆਂ ਹੋਈਆਂ ਕਿਸੇ ਡਰਾਈਵਰ ਕੋਲ ਰੱਖੀਆਂ।
ਉਹ ਮੈਂ ਖੁਦ, ਬਾਬਾ ਜੀ, ਮੈਂ ਖੁਦ
ਅੱਜ ਕੀ ਹੋਇਆ? ਕੀ ਹੈ?
ਸਰੇਆਮ ਫੜਿਆ।
ਕੀ ਹੋਇਆ ਹੁਣ? ਕੀ ਹੋਇਆ?
ਅੱਜ ਮਹਾਰਾਜ
ਅੱਜ ਮੁੰਡੇ ਦੇ ਸੱਟਾਂ ਮਾਰੀਆਂ ਜੀ ਇਹਨਾਂ ਨੇ, ਮੇਰੇ ਮੁੰਡੇ ਦੇ।
ਘੇਰ ਕੇ।
ਮੈਨੂੰ ਤਾਂ ਛੱਡੋ ਮਹਾਰਾਜ, ਮੈਨੂੰ
ਤੁਹਾਡੇ ਮੁੰਡੇ ਦੇ ਸੱਟਾਂ ਮਾਰੀਆਂ?
ਹਾਂਜੀ, ਮੇਰੇ ਮੁੰਡੇ ਦਾ ਦਾਤ ਮਾਰਿਆ।
ਮੇਰੇ ਕਾਹਦੇ
ਕੀ ਨਾਂ ਬੇਟੇ ਦਾ?
ਉਹਦਾ ਨਾਂ ਹੈਗਾ ਫਤਿਹ।
ਫਤਿਹ ਸਿੰਘ ਆ ਜੀ।
ਅੱਛਾ, ਫਤਿਹ ਸਿੰਘ ਦੇ। ਕਿਸ ਗੱਲ ਨੂੰ ਲੈ ਕੇ ਇਹਨਾਂ ਨੇ ਮਾਰੀਆਂ?
ਉਹ ਮੈਂ ਨਹੀਂ ਮਾਰੀਆਂ ਯਾਰ, ਉਹ ਮੁੰਡੇ ਦੇ ਨਾਲ ਲੜਾਈ ਆ,
ਦਾਰੂ ਵੀ ਗੁਰੂ ਘਰ ਦੇ ਮੂਹਰੇ ਦਾਰੂ ਵੇਚਦੇ ਸੀ। ਗੁਰੂ ਘਰ ਦੇ
ਯਾਰ, ਗੱਲ ਕਰ ਲੈਂਦੇ ਹੋ।
ਉਹਦਾ ਰੌਲਾ ਆ ਯਾਰ।
ਗੁਰੂ ਘਰ ਦੇ ਮੂਹਰੇ ਦਾਰੂ ਵੇਚਦੇ ਸੀ। ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਗੁਰੂ ਘਰ ਦੇ ਮੂਹਰੇ ਦਾਰੂ ਨਾ ਵੇਚੋ।
ਹਾਂ ਠੀਕ ਹੈ ਜੀ।
ਇਹਨਾਂ ਨੇ ਕੀ ਕੀਤਾ, ਪ੍ਰਵਾਸੀ ਲੋਕਾਂ ਨੇ ਆਣ ਕੇ ਉਹਦੇ ਦਾਤ ਮਾਰੇ।
ਵੀਰੇ, ਮੈਂ ਉਹਦੇ ਬਰਖਲਾਫ ਆ, ਮੈਂ ਉਹਦੇ ਬਰਖਲਾਫ ਆ, ਮੈਂ ਉਹਦੇ ਬਰਖਲਾਫ ਉਹਨਾਂ ਦਾਰੂ ਗਾਲਾਂ ਕੱਢੀਆਂ।
ਉਹ ਵੀ ਬਰਗਰ ਖਾਣ ਗਈ ਪਿੱਛੋਂ 12 ਜਣੇ,
ਮੈਂ ਇਸੀ ਕਰਕੇ ਆਇਆ ਨਾਲ ਯਾਰ, ਮੈਂ ਤਾਂ ਰੌਲਾ ਪੈ ਲੈਂਦਾ। ਮੇਰੇ ਪਿਓ ਨੇ ਮੈਨੂੰ ਕਿਹਾ, ਕਹਿੰਦਾ ਇਹਨੂੰ ਇਹ ਦੂਜੇ ਤੀਜੇ ਦਿਨ ਮਹੱਲੇ ਦੇ ਵਿੱਚ ਰੌਲਾ ਪੈ ਜਾਂਦਾ ਆ।
12 ਦਿਨ ਆ ਦੂਜੇ ਤੀਜੇ ਦਿਨ ਰੋਜ਼ ਦਾ ਕੰਮ ਹੈ ਜੀ, ਸ਼ਰੇਆਮ ਦਾਰੂ ਵੇਚਦੇ ਉੱਥੇ। ਪ੍ਰਵਾਸੀ ਲੋਕ ਸ਼ਰੇਆਮ ਧੱਕਾ ਗੁੰਡਾ ਕਰਦੀ, ਪ੍ਰਵਾਸੀ ਲੋਕ ਸ਼ਰੇਆਮ ਉੱਥੇ ਸ਼ਰਾਬਾਂ ਪੀਂਦੇ ਆ।
ਕਾਕੇ, ਕਾਕੇ,
ਕਿੱਥੇ ਗਈ ਸਾਡੀ ਸਰਕਾਰ? ਮੋਤੀ ਨਗਰ ਥਾਣਾ ਕਿੱਥੇ ਗਿਆ, ਮੈਂ ਪੁੱਛਣਾ ਚਾਹੁੰਦਾ।
ਬੰਦ ਕਰ ਥੋੜੀ ਦੇਰ, ਬੰਦ ਕਰ।
ਅੱਜ ਮੇਰੇ ਮੁੰਡੇ ਦੇ ਦਾਤ ਮਾਰੇ ਉਹਨਾਂ ਨੇ।
ਸਹੀ ਗੱਲ ਆ ਮਹਾਰਾਜ, ਇਹ ਸਹੀ ਗੱਲ ਆ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਲੱਕੀ ਆ, ਅਮਨਪ੍ਰੀਤ ਮਹਾਰਾਜ।
ਉਹ ਬੰਦਾ ਕਿਤੇ ਭੱਜ ਨਾ ਜਾਵੇ।
ਮੈਂ ਖੁਦ ਇਸ ਚੀਜ਼ ਦੇ ਬਰਖਲਾਫ ਹਾਂ,
ਮਾਈਕ ਕੱਢ ਯਾਰ।
ਜਨਾਬ, ਉਹ ਤੇ ਖਿਆਲ ਰੱਖੋ ਜੀ।
ਖੁਦ ਇਸ ਚੀਜ਼।
ਕੀ ਨਾਮ ਆ ਬਾਬਾ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ, ਮੁੱਖ ਜਥੇਦਾਰ ਟਰਾਂਸਪੋਰਟ ਨਗਰ ਤੋਂ ਬੋਲਦਾ।
ਕੀ ਹੋਇਆ ਕੀ ਅੱਜ?
ਇੱਥੇ ਹੋਇਆ ਪਹਿਲਾਂ ਵੀ ਮੈਂ ਉਹਨਾਂ ਨੂੰ ਦਬਕਾ ਮਾਰਿਆ ਸੀ ਵੀ ਸ਼ਰਾਬ ਨਾ ਵੇਚੋ ਮੇਰੇ ਗੁਰੂ ਘਰ ਦੇ ਵਿੱਚ, ਲਾਗੇ ਤਾਗੇ ਗੁਰੂ ਘਰ ਦੇ ਲਾਗੇ ਆ ਗੁਰਦੁਆਰਾ ਸਾਹਿਬ, ਸਾਡੀ ਛਾਉਣੀ ਆ। ਉਸ ਤੋਂ ਬਾਅਦ ਸਾਡੇ ਮੁੰਡੇ ਨੇ, ਵੱਡੇ ਮੁੰਡੇ ਨੇ ਕਿਹਾ ਵੀ ਇਹ ਕਹਿੰਦੇ ਗੁਰੂ ਘਰ ਹੈ, ਇੱਥੇ ਦਾਰੂ ਨਹੀਂ ਵੇਚਣੀ ਗੀ।
ਕੀ ਨਾਂ ਬੇਟੇ ਦਾ ਜਿਹਨੇ ਕਿਹਾ?
ਫਤਿਹ।
ਅੱਛਾ ਜੀ।
ਉਹਨੇ ਜਦੋਂ ਨਾ ਕਿਹਾ ਤੇ ਪਿੱਛੋਂ ਉਹਨੇ ਪਿੱਛੋਂ ਜਾ ਕੇ ਉਹਦੇ 12-13 ਗਾਲਾਂ ਕੱਢਣ ਲੱਗਿਆ, ਪਿੱਛੋਂ 12-13 ਜਾਣੇ ਆਣ ਕੇ ਪ੍ਰਵਾਸੀ ਲੋਕਾਂ ਨੇ ਦਾਤ ਮਾਰੇ, ਪ੍ਰਵਾਸੀਆਂ ਨੇ ਉਹਦੇ ਮੁੰਡੇ ਦੇ। ਤੇ ਹੁਣ ਉਹ ਵਿਚਾਰੇ ਮੁੰਡੇ ਦਾ ਹਸਪਤਾਲ ਪਿਆ, ਬੇਹੋਸ਼ ਪਿਆ ਹੋਇਆ। ਤੇ ਅਸੀਂ ਤਾਂ ਲੱਭਦੇ ਪਏ, ਕੁਦਰਤੀ ਰੱਬ ਵੱਲੋਂ ਇੱਥੇ ਆ ਗਏ ਉਹ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੂੰ ਖਦੇੜਿਆ ਉੱਥੋਂ ਦੀ ਜਦੋਂ ਸ਼ਰਾਬ ਵੇਚਦੇ ਸੀ?
ਹਾਂਜੀ, ਵੇਚਦੇ ਪਏ ਸਰੇਆਮ, ਪਤਾ ਪੁਲਿਸ ਮੁਲਾਜ਼ਮ, ਚੌਂਕੀ, ਥਾਣੇ ਸਾਰਿਆਂ ਨੂੰ ਪਤਾ। ਤੇ ਪੂਰਾ ਗੰਦ ਪਾਇਆ ਪ੍ਰਵਾਸੀਆਂ ਨੇ, ਪੂਰਾ ਪ੍ਰਵਾਸੀਆਂ ਨੇ ਗੰਦ ਪਾਇਆ ਹੋਇਆ ਉੱਥੇ।
ਅੱਛਾ।
ਕਿਉਂ ਨਹੀਂ ਸਾਡੀ ਸਰਕਾਰ ਸੁੱਟਦੀ? ਪ੍ਰਵਾਸੀ ਤਾਂ ਇਦਾਂ ਦੇ ਕੰਮ ਕਰਦੇ ਪਏ ਆ। ਅੱਜ ਸਾਡੇ ਘਰਾਂ ਦੇ, ਗੁਰੂ ਘਰਾਂ ਦੇ ਮੂਹਰੇ ਸ਼ਰਾਬਾਂ ਵੇਚਣਗੇ ਸੰਨੋ ਵੀ ਸਾਡਾ ਗੁਰੂ ਘਰ, ਅਸੀਂ ਲੋਕਾਂ ਦੀਆਂ ਸੇਵਾ ਕਰਦੇ ਆ, ਇਦਾਂ ਦੇ ਕੰਮ ਕਰਦੇ ਆ। ਸਾਡੇ ਗੁਰੂ, ਸਾਡੇ ਬੱਚਿਆਂ ਦੇ ਉੱਤੇ ਹਮਲਾ ਕੀਤਾ ਇਹਨਾਂ ਨੇ। ਦੱਸੋ ਇਹ ਹਥਿਆਰ ਕੀ ਸੀ?
ਬਾਬਾ ਜੀ, ਇਹਨਾਂ ਕੋਲ ਕੀ ਹਥਿਆਰ ਸੀਗੇ ਹਮਲਾ ਕਰਨ ਲਈ?
ਮੁੰਡਾ ਤਾਂ ਨਾਲ ਮੁੰਡਾ ਕੀ ਸੀ ਹਥਿਆਰ? ਇੱਟਾਂ ਮਾਰੀਆਂ ਜੀ, ਇੱਟਾਂ ਸਿਰ 'ਚ, ਇੱਟਾਂ ਮਾਰੀਆਂ ਜੀ ਸਿਰ ਦੇ ਵਿੱਚ। ਆਹ ਮੁੰਡੇ ਦੇ ਵੀ ਵੱਜੀ ਸਿਰ 'ਚ, ਆਹ ਦੇਖੋ ਇੱਧਰ।
ਇਹ ਨਾਲ ਹੀ ਸੀਗਾ ਜੀ?
ਇਹ ਨਾਲ ਸੀ, ਇਹ ਤਾਂ ਬਚਾ ਕੇ ਲੈ ਕੇ ਆਇਆ ਉਹਨੂੰ, ਇਹਨੂੰ ਚੁੱਕ ਕੇ ਲੈ ਕੇ ਆਇਆ ਵਿਚਾਰਾ।
ਉਹਨੂੰ ਬਚਾ ਕੇ ਫੜ ਕੇ ਲੈ ਕੇ ਆਇਆ, ਬੇਹੋਸ਼ ਹੋ ਗਿਆ ਸੀ ਉਹ।
ਇਹ ਫੋਨ ਕੀਤਾ, ਮੈਂ ਜਾ ਕੇ ਚੁੱਕਿਆ ਉੱਥੇ। ਤੇ ਸਰੇਆਮ ਉੱਥੇ ਗੁਰੂ ਘਰ ਦੇ ਕੋਲੇ ਸ਼ਰਾਬ ਵੇਚਦੇ ਆ, ਸ਼ਰੇਆਮ ਗੁੰਡਾਗਰਦੀ ਕਰਦੇ ਆ। ਇਹਨਾਂ ਦਾ ਕਹਿਣ ਦਾ ਮਤਲਬ, ਇਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਮੈਂ ਸਰੇਆਮ ਪੁਲਿਸ ਨੂੰ ਪੈਸੇ ਦਿੰਦਾ। ਇਹਨਾਂ ਦੀ ਬਿਆਨ ਹੈ, ਮੈਂ ਨਹੀਂ ਕਹਿ ਰਿਹਾ। ਇਹ ਕਹਿ ਰਿਹਾ, ਕਹਿੰਦਾ ਸੀ ਮੇਰਾ ਮਹੀਨਾ ਜਾਂਦਾ ਥਾਣੇ ਦੇ ਵਿੱਚ, ਤੁਸੀਂ ਕੀ ਰੋਕ ਲਓਗੇ? ਇਹ ਬੰਦੇ ਨੇ ਕਿਹਾ।
ਕਿੰਨੇ ਟਾਈਮ ਤੋਂ ਵੇਚ ਰਹੇ ਨੇ ਸ਼ਰਾਬ?
ਮੈਨੂੰ ਤਾਂ ਜੀ ਪਤਾ ਹੀ ਕੱਲ੍ਹ ਪਰਸੋਂ ਤੋਂ ਲੱਗਿਆ। ਇਹ ਮੁੰਡੇ ਨੇ ਦੱਸਿਆ, ਕਹਿੰਦਾ ਵੀ ਡੈਡੀ ਇਹ ਤਾਂ ਸ਼ਰਾਬ ਵੇਚਦੇ ਆ, ਆਪਣੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਆ। ਮੈਂ ਇਹਨਾਂ ਨੂੰ ਮਨਾ ਵੀ ਕੀਤਾ, ਮੈਂ ਕਹਿੰਦਾ ਸ਼ਰਾਬ ਨਾ ਵੇਚੋ ਓਏ। ਇਹ ਫਿਰ ਅਸੀਂ ਫੜਿਆ ਵੀ ਇਹਨਾਂ ਇੱਕ ਵਾਰੀ, ਭੱਜ ਗਏ ਸਕੂਟਰੀਆਂ ਆਈਆਂ ਲੈ ਕੇ, ਸਕੂਟਰੀਆਂ ਦੇ ਵਿੱਚ ਰੱਖੀ ਹੁੰਦੀ ਸ਼ਰਾਬ ਇਹਨਾਂ ਦੀ ਡਿੱਗੀ ਦੇ ਵਿੱਚ।
ਡਿੱਗੀ 'ਚ ਰੱਖੀ।
ਫਿਰ ਅਸੀਂ ਕਿਹਾ ਹਾਂਜੀ।
ਸ਼ਰਾਬ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦਾ ਨਸ਼ਾ ਵੇਚਦਾ?
ਹੋਰ ਵੀ ਨਸ਼ਾ ਚਿੱਟਾ ਚੱਟਾ ਵੀ ਵੇਚਦਾ ਹੋਣਾ ਮੇਰੇ ਹਿਸਾਬ ਨਾਲ। ਉਹ ਖੁਦ ਕਹਿ ਰਿਹਾ, ਕਹਿੰਦਾ ਮੈਂ ਮਹੀਨਾ ਦਿੰਦਾ।
ਬਾਬਾ ਜੀ, ਜੇ ਗੱਲ ਕਰੀਏ ਟਰਾਂਸਪੋਰਟ ਨਗਰ ਦੀ, ਉੱਥੇ ਪਤਾ ਚੱਲਿਆ ਰਾਤ ਦੇ ਟਾਈਮ ਤੇ ਹੋਰ ਵੀ ਕਈ ਗਲਤ ਕੰਮ ਚੱਲਦੇ, ਦੇਹ ਵਪਾਰ ਚੱਲਦੇ ਆ।
ਬਹੁਤ ਗਲਤ ਸਰਕਾਰਾਂ ਯਾਰ, ਉਹ ਤਾਂ ਥਾਣੇ ਨੂੰ ਪਤਾ ਨਹੀਂਗਾ, ਮੋਤੀ ਨਗਰ ਥਾਣਾ ਸਾਰਾ ਪਤਾ ਹੈਗਾ, ਕਿਉਂ ਨਹੀਂ ਕੁਛ ਕਰਦੇ ਗੇ ਜੀ? ਉੱਥੇ ਹੁੰਦੀ, ਸਾਰਾ ਕੁਝ ਉੱਥੇ ਹੁੰਦਾ। ਜੇ ਰੋਕਦੇ ਅੱਜ ਜੇ ਉਹਨੂੰ ਰੋਕਿਆ ਸ਼ਰਾਬ ਬਣਾਉ, ਮੈਂ ਵੀ ਰੋਕਿਆ ਉਹਨੂੰ, ਮੈਂ ਕਿਹਾ ਜੀ ਤਾਂ ਸ਼ਰਾਬ ਨਹੀਂ ਵੇਚਣੀ ਗੀ। ਤੇ ਮੈਨੂੰ ਕਹਿੰਦਾ ਬਾਬਾ ਜੀ ਅਸੀਂ ਮਹੀਨਾ ਦਿੰਦੇ ਆ। ਮੈਨੂੰ ਇਹ ਬੰਦੇ ਦੇ ਬਿਆਨ ਦਾ ਸਿਕਸ ਦਾ ਉਹਦੀ ਬਿਆਨ ਹੈ।
ਤੇ ਕਿੰਨੇ ਜਾਣੇ ਸੀ ਹਮਲਾਵਰ?
ਇਹ 12 ਜਾਣੇ, ਕਿੰਨੇ ਜਾਣੇ ਜੀ?
10-12 ਜਾਣੇ।
10-12 ਜਾਣੇ ਸੀ ਜੀ।
ਠੀਕ।
10-12 ਦੀ ਟੀਮ ਹੈ ਟਰਾਂਸਪੋਰਟ ਨਗਰ 'ਚ ਘੁੰਮਦੀ। ਕਿਉਂ ਮੋਤੀ ਨਗਰ ਥਾਣਾ ਕਿੱਥੇ ਗਿਆ ਹੋਇਆ? ਉੱਥੇ ਕਿਉਂ ਨਹੀਂ ਕਾਰਵਾਈ ਕਰਦੇ ਗੇ?
ਠੀਕ ਬਾਬਾ।